ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਸ਼ਕਤੀ ਨਗਰ ਪਾਰਕ ਵਿਖੇ ਦੋ ਸੌ ਕੇਵੀ ਟਰਾਂਸਫਾਰਮਰ ਦਾ ਉਦਘਾਟਨ ਕੀਤਾ। ਇਸ ਮੌਕੇ ਵਾਰਡ ਇੰਚਾਰਜ ਰਿਸ਼ੀ ਕਪੂਰ, ਵਿੱਕੀ ਦੱਤਾ, ਰਾਜਿੰਦਰ ਕੁਮਾਰ ਨਈਅਰ, ਸਮਾਜ ਸੇਵਕ ਅਸ਼ੋਕ ਸਿੰਘ ਲੱਦੜ, ਸੁਦੇਸ਼ ਕੁਮਾਰ ਅਤੇ ਬਿਜਲੀ ਵਿਭਾਗ ਦੇ ਕਈ ਅਧਿਕਾਰੀ ਮੌਜੂਦ ਸਨ।
ਹਾਂਜੀ ਜੀ, ਅੱਜ ਮੈਂ ਬੜੇ ਮਾਣ ਦੇ ਨਾਲ ਔਰ ਬੜੀ ਖੁਸ਼ੀ ਦੇ ਨਾਲ ਜਿਹੜਾ ਲੋਕਾਂ ਨੂੰ ਇਹ ਵਾਰਡ ਨੰਬਰ ਪਚਵੰਜਾ ਦੇ ਜਿੰਨੇ ਵੀ ਵਸਨੀਕ ਨੇ, ਉਹਨਾਂ ਨੂੰ ਮੈਨੂੰ ਦੱਸਣ 'ਚ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਅਸੀਂ ਇੱਕ ਨਵਾਂ ਟਰਾਂਸਫਾਰਮਰ ਜਿਹੜਾ ਦੋ ਸੌ ਕੇਵੀ ਦਾ, ਉਹ ਅਸੀਂ ਅੱਜ ਇੱਥੇ ਸ਼ਕਤੀ ਨਗਰ ਪਾਰਕ ਦੇ ਵਿੱਚ ਇੰਸਟਾਲੇਸ਼ਨ ਕੀਤੀ ਹੈ ਉਹਦੀ। ਜਿਹੜੀ ਕੰਮਾਂ ਦੀ ਸਪੀਡ ਹੈ, ਉਹ ਰਾਕਟ ਦੀ ਸਪੀਡ ਤੋਂ ਵੱਧ ਸਪੀਡ ਨਾਲ ਕੰਮ ਕੀਤੇ ਜਾਣਗੇ ਔਰ ਤੁਸੀਂ ਦੇਖੋਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ, ਅੱਜ ਇੱਕ ਅਸੀਂ ਹੋਰ ਟਰਾਂਸਫਾਰਮਰ ਜਿਹੜਾ ਹੈ, ਵਰਿਆਮ ਸਿੰਘ ਕਲੋਨੀ, ਤੁਸੀਂ ਮੇਰੇ ਨਾਲ ਹੀ ਚੱਲਣਾ, ਉੱਥੇ ਵੀ ਅਸੀਂ ਇੱਕ ਨਵਾਂ ਟਰਾਂਸਫਾਰਮਰ ਲਗਾ ਰਹੇ ਹਾਂ। ਸੋ ਇਸ ਟਰਾਂਸਫਾਰਮਰ ਦੇ ਨਾਲ ਜਿਹੜਾ ਕਿ ਬਿਜਲੀ, ਤੁਸੀਂ ਜਾਣਦੇ ਹੋ, ਇੱਕ ਬੇਸਿਕ ਨੈਸੈਸਿਟੀ ਹੈ, ਬੇਸਿਕ ਨੀਡ ਹੈ ਹਰ ਬੰਦੇ ਦੀ।
ਨੇ ਹਲਕਾ ਸੈਂਟਰ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੂੰ ਅ, ਪਤਾ ਲੱਗਾ ਸੀ ਕਿ ਸ਼ਕਤੀ ਨਗਰ ਦੇ ਇਲਾਕੇ ਦੇ ਵਿੱਚ ਥੋੜ੍ਹੀ ਥੋੜ੍ਹੀ ਕਿ ਬਿਜਲੀ ਜਿਹੜੀ ਹੈਗੀ ਹੈ, ਉਹ ਡਿਮ ਕਦੀ ਹੋ ਜਾਂਦੀ ਸੀ, ਕਦੀ ਵੱਧ ਜਾਂਦੀ ਸੀ, ਤੇ ਉਸ ਚੀਜ਼ ਨੂੰ ਐਮਐਲਏ ਸਾਹਿਬ ਦੇ ਧਿਆਨ ਚ ਆਈ ਚੀਜ਼, ਤੇ ਐਮਐਲਏ ਸਾਹਿਬ ਨੇ ਅੱਜ ਨਵੇਂ ਟਰਾਂਸਫਾਰਮਰ ਦਾ ਦੋ ਸੌ ਕੇਵੀ ਦਾ ਇੱਕ ਹੋਰ ਐਕਸਟਰਾ ਟਰਾਂਸਫਾਰਮਰ ਇੱਥੇ ਲਵਾ ਕੇ ਤੇ ਸ਼ਕਤੀ ਨਗਰ ਵਾਲੇ ਵਾਸੀਆਂ ਨੂੰ ਸਹੂਲਤ ਦੇਣ ਦਾ ਵਾਅਦਾ ਜਿਹੜਾ ਵਾਅਦਾ ਆ, ਉਹ ਆਪਣਾ ਨਿਭਾਇਆ ਆ। ਤੇ ਅਸੀਂ ਐਮਐਲਏ ਸਾਹਿਬ ਦੇ ਧੰਨਵਾਦੀ ਆ ਤੇ ਅਸੀਂ ਆਪਣੀ ਮਾਨ ਸਰਕਾਰ ਦੇ ਵੀ ਧੰਨਵਾਦੀ ਆ, ਜਿਨ੍ਹਾਂ ਨੇ ਛੇ ਸੌ ਯੂਨਿਟ ਪੰਜਾਬ ਨੂੰ ਬੱਤੀ ਫ੍ਰੀ ਦਿੱਤੀ।